ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਲਈ, ਜਿਹੜੇ ਡੰਗਰਾਂ ਦੇ ਕਟੂਏ ਮਰੇ ਤੋਂ ਬਾਅਦ ਪਸ਼ੂ ਦੁੱਧ ਨਹੀਂ ਲਾਉਂਦਾ, ਤਾਂ ਇਹ ਜ਼ਰੂਰ ਵੀਡੀਓ ਦੇਖੋ। ਇਸ ਵਿੱਚ ਆਪਾਂ ਉਸ ਨੂੰ ਦੱਸ ਸਕਦੇ ਹਾਂ ਕਿ ਉਸ ਨੂੰ ਇਸ ਸਪਰੇਅ ਪੰਪ ਨਾਲ ਬਹੁਤ ਹੀ ਵਧੀਆ ਰਿਜ਼ਲਟ ਮਿਲਦਾ ਹੈ। ਉਸ ਨੂੰ ਬਾਰ-ਬਾਰ ਟੀਕੇ ਨਹੀਂ ਲਾਉਣੇ ਪੈਂਦੇ ਅਤੇ ਦੁੱਧ ਵੀ ਵਧੀਆ ਇਸ 'ਤੇ ਛੇਤੀ ਲਾਉਂਦੀ ਹੈ। ਇਹ ਪੰਪ ਨੂੰ ਵਰਤਣ ਦਾ ਤਰੀਕਾ ਇਹ ਹੈ ਕਿ ਇਸ ਦੇ ਸਿਰਫ ਤਿੰਨ ਪੰਪ ਮਾਰਨੇ ਆ ਉਸ ਦੀ ਜ਼ੁਬਾਨ 'ਤੇ ਅਤੇ ਦਸਾਂ ਮਿੰਟਾਂ ਬਾਅਦ ਉਹ ਦੁੱਧ ਲਾਉਣ ਲੱਗ ਪਊਗੀ। ਜੇ ਨਹੀਂ ਮੂੰਹ 'ਤੇ ਮੂੰਹ ਦੇ ਵਿੱਚ ਪਾਉਂਦੀ ਤਾਂ ਉਸ ਦੀਆਂ ਉਸਦੇ ਨੱਕ 'ਤੇ ਵੀ ਪੰਜ ਪੰਪ ਮਾਰਨੇ ਪੈਣਗੇ ਅਤੇ ਫਿਰ ਜਾ ਕੇ ਉਹ ਦੁੱਧ ਲਾਊਗੀ, ਕਿਉਂਕਿ ਇਸ ਦੀ ਸਪਰੇਅ ਨਾਲ ਉਹ ਬਾਅਦ 'ਚ ਲੱਤ ਨਹੀਂ ਮਾਰਦੀ ਅਤੇ ਆਰਾਮ ਨਾਲ ਦੁੱਧ ਨੂੰ ਚੋਣ ਦਿੰਦੀ ਹੈ। ਬਾਕੀ ਹੋਰ ਕੋਈ ਵੀ ਗੱਲ ਹੋਵੇ ਸੰਪਰਕ ਕਰ ਸਕਦੇ ਹੋ। ਇਸ ਨੰਬਰ 'ਤੇ ਤੁਹਾਨੂੰ ਔਨਲਾਈਨ ਇਸ ਦੀ ਡਿਲੀਵਰੀ ਮਿਲ ਜਾਂਦੀ ਹੈ। ਇਸ ਨੰਬਰ 'ਤੇ ਤੁਸੀਂ ਬੁੱਕ ਕਰ ਸਕਦੇ ਹੋ। ਇਸ ਦਾ ਨਾਮ ਹੈ ਲੈਟ ਡਾਊਨ ਮਿਲਕ ਪੰਪ। ਹਾਂਜੀ, ਜਿਸ ਕਿਸੇ ਵੀ ਵੀਰ ਭਰਾ ਨੇ ਲਿਆਉਣਾ ਹੋਵੇ ਤਾਂ ਉਹ ਇਸ ਨਾਂ ਨੂੰ ਦੱਸ ਕੇ ਲੈ ਸਕਦਾ ਹੈ। ਇਸ ਦਾ ਬਹੁਤ ਹੀ ਵਧੀਆ ਰਿਜ਼ਲਟ ਆਉਂਦਿਆ ਹੈ। ਬਾਕੀ ਸਾਰੇ ਵੀਰਾਂ ਨੂੰ, ਹੋਰਾਂ ਨੂੰ ਵੀ ਦੱਸੋ ਅਤੇ ਹੋਰਾਂ ਨਾਲ ਵੀ ਚੈਨਲ ਨੂੰ ਵੀ ਸ ਸੰਪਰਕ ਬਣਾ ਕੇ ਰੱਖੋ ਅਤੇ ਉਹਨਾਂ ਨੂੰ ਦੱਸੋ ਕਿ ਚੈਨਲ ਨੂੰ subscribe ਕਰੋ ਅਤੇ ਨਾਲੇ ਆਪਣਾ ਹੋਰ ਵੀ ਕਾਰੋਬਾਰ ਬਾਰੇ ਦੱਸਣ ਦੀ ਅਤੇ ਪਸ਼ੂਆਂ ਨੂੰ ਵੇਚਣਾ ਹੋਵੇ ਤਾਂ ਉਸ ਦੀ ਜਾਣਕਾਰੀ।